ਖੂਨੀ ਡੋਰ ਚਾਈਨਾ ਡੋਰ ਬਹੁਤ ਲੋਕਾਂ ਨੂੰ ਇਸ ਵਕਤ ਇਹ ਅੰਗਾ ਤੋਂ ਨਕਾਰੇ ਕਰ ਚੁੱਕੀ ਹੈ ਤੇ ਕਈਆਂ ਦੀਆਂ ਜਾਨਾਂ ਲੈ ਚੁੱਕੀ ਹੈ ਬੇਸ਼ੱਕ ਖੂਨੀ ਡੋਰ ਕਹਾ ਜਾਂ ਚਾਈਨਾ ਡੋਰ ਕੁਝ ਲੋਕ ਹਾਲੇ ਵੀ ਇਸ ਦਾ ਇਸਤੇਮਾਲ ਕਰ ਰਹੇ ਨੇ ਭਾਵੇਂ ਕਿ ਇਸਤੇ ਖਿਲਾਫ ਵੱਡੀਆਂ ਪਾਬੰਦੀਆਂ ਲੱਗੀਆਂ ਹੋਣ ਤੇ ਸਟੈਪ ਚੁੱਕੇ ਜਾ ਰਹੇ ਨੇ ਇਹਦੇ ਖਿਲਾਫ ਵਿੱਡੀ ਹੋਈ ਮੁਹਿੰਮ ਦੇ ਵਿੱਚ ਦੁਕਾਨਦਾਰ ਵੀ ਕੁਝ ਆਪਣਾ ਯੋਗਦਾਰ ਪਾ ਰਹੇ ਨੇ ਧਾਰੀਵਾਲ ਦੇ ਦੁਕਾਨਦਾਰ ਪਿਊਸ਼ ਕੋਹਲੀ ਨੇ ਦੇਸੀ ਡੋਰ ਨੂੰ ਤਰਜੀਹ ਦੇਣ ਲਈ ਵੱਖਰਾ ਉਪਰਾਲਾ ਕੀਤਾ ਹੈ ਇਹ ਦੁਕਾਨਦਾਰ ਦੇਸੀ ਡੋਰ ਖਰੀਦਣ ਵਾਲੇ ਗਾਹਕਾਂ ਨੂੰ ਹਜ਼ਾਰਾਂ ਰੁਪਏ ਦੇ ਗਿਫਟ ਵੀ ਨਾਲੋ-ਨਾਲ ਦੇ ਰਿਹਾ ਹੈ ਪਿਊਸ਼ ਕੋਹਲੀ ਨੇ ਆਪਣੀ ਦੁਕਾਨ ਤੇ ਆਉਣ ਵਾਲੇ ਗਾਹਕਾਂ ਨੂੰ ਇਹ ਸੰਦੇਸ਼ ਵੀ ਦਿੱਤਾ ਹੈ ਕਿ ਖੂਨੀ ਡੋਰ ਜੋ ਬੇਹਦਕ ਘਾਤਕ ਸਾਬਤ ਹੋ ਰਹੀ ਆ ਉਹਦੀ ਵਰਤੋਂ ਨਾ ਕੀਤੀ ਜਾਵੇ ਆਪਣੇ ਬੱਚਿਆਂ ਨੂੰ ਵੀ ਬਾਬੇ ਜਰੂਰ ਸਮਝਾਉਣ ਕੋਹਲੀ ਵੱਲੋਂ ਪਿਛਲੇ ਸਾਲ ਖੂਨੀ ਡੋਰ ਨਾ ਵੇਚਣ ਅਤੇ ਨਾ ਵਰਤਣ ਦੀ ਸੌਂ ਚੁੱਕੀ ਗਈ ਸੀ ਅਤੇ ਇਹ ਸਾਲ ਉਹਦੇ ਵੱਲੋਂ ਹਜ਼ਾਰਾਂ ਰੁਪਏ ਦੇ ਗਿਫਟ ਖਰੀਦ ਕੇ ਆਪਣੀ ਦੁਕਾਨ ਤੇ ਰੱਖੇ ਹੋਏ ਆ ਅਤੇ ਐਲਾਨ ਕੀਤਾ ਗਿਆ ਹੈ ਕਿ ਜੋ ਵੀ ਉਹਦੀ ਦੁਕਾਨ ਤੇ ਆ ਕੇ ਦੇਸੀ ਡੋਰ ਖਰੀਦੇਗਾ ਉਸ ਨੂੰ ਡੋਰ ਦੇ ਨਾਲ ਨਾਲ ਉਹ ਇੱਕ ਵਧੀਆ ਗਿਫਟ ਵੀ ਦੇਵੇਗਾ ਨਾਮਨਾਮ ਜੀ ਮੇਰਾ ਨਾਮ ਕਰਨਾ ਪਿੰਡ ਕਲਾਕਪੁਰ ਤੋਂ ਆ ਜੀ ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀਗਾ ਭਾਜੀ ਉਹ ਤੇ ਬਹੁਤ ਵਧੀਆ ਲੱਗਾ ਬਹੁਤ ਵਧੀਆ ਟੀਲ ਕੀਤੀ ਭਾਜੀ ਉਹਨਾਂ ਨੇ ਠੀਕ ਹੈ ਜੀ ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਇਸਤਮਾਲ ਕੀਤਾ ਜਾਏ ਤਾਂ ਬਹੁਤ ਵਧੀਆ ਵਾ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆਏਗਾ। ਅਰੇ ਇਹ ਵੇਖੋ ਤਲਖੜੀ ਲਈ ਆਪਾਂ ਇਹਨਾਂ ਚ ਰਖੜੀ ਨਾ ਢਾਵਾਂਗੇ ਜੀ। ਸਤਿਨਾਮ ਜੀ ਭਾਜੀ ਮੇਰਾ ਨਾਮ ਵਿਜੇ ਜੁਲਕਾ ਵਾ। ਮੈਂ ਪਿਊਸ਼ ਭਾਜੀ ਦੀ ਦੁਕਾਨ ਤੇ ਗੁੱਡੀਆਂ ਦਾ ਡੋਰ ਲੈਣ ਆਇਆ ਹਾਂ। ਤੇ ਇਹਨਾਂ ਨਾਲ ਡੀਰ ਕਰਕੇ ਬੜਾ ਵਜੇ ਲੱਗਾ ਤੇ ਡੋਰ ਵੀ ਲਈ ਆ ਪਰ ਇੰਡੀਅਨ ਡੋਰ ਲਈ ਆ ਚਾਈਨਾ ਡੋਰ ਨਹੀਂ ਯੂਜ਼ ਕਰਨੀ। ਕਿਉਂ ਨਹੀਂ ਕਰਨੀ ਕਿ ਜੀਵ ਹਤਿਆ ਬੜੀ ਹੁੰਦੀ ਆ। ਇਸੇ ਇਹ ਤੋਂ ਬਚਾ ਕੇ ਸਾਰੇ ਭਰਾਵਾਂ ਨੂੰ ਆਵਾਜ਼ ਆ ਕਿ ਸਾਰੇ ਇੰਡੀਅਨ ਵਰਤਨ ਨਾਲ ਕੀ ਟਟੂ ਵਰਤਨ ਠੀਕ ਹੈ ਮੇਰੀ ਤਾਂ ਇਹੀ ਕਹਿਣਾ ਹੋਂ ਸਭ ਸਾਡੇ ਸੋਰੀ ਲੋੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ ਇਹ ਪਿਛਲੀ ਵਾਰ ਦੇ ਨਾਲ ਪਿਛਲੀ ਵਾਰੀ ਵੀ ਪ੍ਰੋਗਰੈਸ ਸੀਗੀ ਜੇ 40% ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ 20-25% ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ ਇਹ ਸਾਡੇ ਭਰਾ ਦੇਖੋ ਇਹ ਆਪ ਮੈਂ ਵੀ ਇਹਨਾਂ ਵਿੱਚੋਂ ਨਹੀਂ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ ਵਧਾਉਂਦਾ ਸੀਗਾ ਇਹ ਵੀ ਮੇਰੇ ਕੋਲ ਆਣ ਆਦੇ ਸੀਗੇ ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ ਧਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇहद ਖੁਸ਼ੀ ਹੋਈ ਹੈ ਇਸ ਤਰ੍ਹਾਂ ਹੀ ਦੇਖੋ ਸਾਡੇ ਨਾਲ ਮਿਲ ਕੇ ਸਮਾਜ ਬਣਦਾ ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਉਨੇ ਆ ਠੀਕ ਹੈ ਨਾ ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ ਉਹ ਨਹੀਂ ਸੁਧਰਦਾ ਮੇਰੇ ਨਾਲ ਇਹ ਸੰਸਾਰ ਨੇ ਇਹ ਸਾਰੇ ਸਮਾਜ ਨੇ ਸੁਧਰਨਾ ਹੈ ਬੜਾ ਅੱਛਾ ਲੱਗਾ ਇਹਨਾਂ ਨੇ ਆਪਣਾ ਮਨ ਬਦਲਿਆ ਮੈਂ ਤਾਂ ਵਧਾਈ ਦੇਣਾ ਇਹਨਾਂ ਨੂੰ ਦੋਨਾਂ ਨੂੰ ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ ਇਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਜਾਨ ਜੀਵਨ ਦਾ ਅਗਾਹਤ ਹੋ ਰਿਹਾ ਇਹਦੇ ਨਾਲ ਦੇਖੋ ਕੱਲ ਪਰਸੂ ਅਸੀਂ ਇੱਕ ਵੀਡੀਓ ਪਾਈ ਸੀ ਕਿ ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ ਉਹ ਤੇ ਸਾਨੂੰ ਦਿਖ ਗਿਆ ਅਸੀਂ ਉਸ ਕਬੂਤਰ ਦੀ ਜਾਨ ਪ੍ਰਮਾਤਮਾ ਨੇ ਸਾਡੀ ਸੇਵਾ ਲਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ ਉੱਡ ਗਿਆ ਆਪਣੇ ਘਰ ਪਹੁੰਚ ਗਿਆ ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ ਰਹਿ ਜਾਂਦੇ ਨੇ ਉਹਨਾਂ ਨੂੰ ਕੋਈ ਛੁਡਾਣ ਵੀ ਨਹੀਂ ਆਂਦਾ ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁਟਣਾ ਹੈ ਤੇ ਬੜੀ ਹੈ ਜਿਹੜੀ ਖੁਨੀ ਡੋਰ ਹੈ ਅਗਾਤ ਕਰ ਰਹੀ ਹੈ ਜਾਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ ਤੇ ਬਹੁਤ ਵਿਧਾਈ ਦੇ ਪਾਤਰ ਨੇ ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇਥੋਂ ਤੋੜਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ ਥੋੜੀ ਦਾ ਤਿਉਹਾਰ ਇਸ ਤਰ੍ਹਾਂ ਨਾ ਮਨਾਈਏ ਤਾਂ ਕਿ ਕਿਸੇ ਨੂੰ ਉਹਦਾ ਨੁਕਸਾਨ ਨਾ ਹੋਵੇ ਅਸੀਂ ਸਾਰੇ ਗੱਟੂ ਡੋਰ ਤੋਂ ਉਸ ਖੁਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ ਜਿਸ ਨਾਲ ਅਸੀਂ ਗੁੱਡੀਆਂ ਉਡਾਂਦੇ ਸੀਗੇ ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕੋਲੀ ਬੁੱਕ ਡੀਪੋ ਤੁਸੀਂ ਜਾਣਦੇ ਹੋ ਸਾਰੇ ਬੜਾ ਪਿਆਰ ਦਿੱਤਾ ਤੁਸੀਂ ਕਿ ਤੁਸੀਂ ਜਲਦੀ ਤੋਂ ਜਲਦੀ ਆਓ ਸਾਡੇ ਕੋ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋ ਤੁਹਾਡਾ ਇੱਥੇ ਆਇਆ ਹੈ ਉਹ ਤੁਸੀਂ ਜ਼ਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ ਜੇ ਤੁਸੀਂ ਇਸ ਡੋਰਾਂ ਨੂੰ ਪਰਚੇਸ ਕਰੋਗੇ